ਮੈਂ ਤੈਨੂੰ ਕੋਲੇ ਦਾ ਬਾਈ ਲਾਇਆ। ਮੈਂ ਪਹਿਲਾਂ ਦੇ ਦੇ ਨਾ। ਇਹ ਮੈਨੂੰ ਦੇ, ਨੂਰਾ ਮੈਨੂੰ ਦੇ ਦੇ। ਆਖਰੀ ਤੇ ਮੈਂ ਰੈਡ ਪਤਾ ਲੈਂਦੀ ਆ। ਲੈ ਲੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਇੱਥੇ ਮਾਰਨਿੰਗ ਦਾ ਟਾਈਮ ਆ, ਸਵੇਰ ਤੋਂ ਵਲੌਗ ਸਟਾਰਟ ਕਰ ਰਹੀ ਹਾਂ ਔਰ ਇੱਥੇ ਟਾਈਮ ਹੋਇਆ ਸੀਗਾ ਸਾਢੇ ਕੁ ਅੱਠ ਵਜੇ ਦਾ। ਔਰ ਸਵੇਰੇ ਜਦੋਂ ਉੱਠੇ ਨਾ, ਬਹੁਤ ਤੇਜ਼ ਜਿਹੜੀ ਬਾਰਿਸ਼ ਹੋ ਰਹੀ ਸੀ, ਜਿੱਦਾਂ ਕਿ ਹੁਣ ਤੁਹਾਨੂੰ ਮੈਂ ਦਿਖਾਇਆ ਆ। ਹੁਣ ਨਾ ਰੋਜ਼ ਵਾਂਗੂ ਹੀ ਬੱਦਲ ਮਤਲਬ ਹੋਏ ਰਹਿੰਦੇ ਔਰ ਬਾਰਿਸ਼ ਜਿਵੇਂ ਰੋਜ਼ ਵਾਂਗੂ ਆਉਂਦੀ ਹੈ, ਚਾਹੇ ਸ਼ਾਮ ਨੂੰ ਆ ਜਾਏ, ਚਾਹੇ ਸਵੇਰੇ ਆ ਜਾਏ। ਔਰ ਅੱਜ ਸਵੇਰੇ ਉੱਠਦੇ ਹੀ ਮਤਲਬ ਬਾਰਿਸ਼ ਕਾਫੀ ਜ਼ਿਆਦਾ ਬੱਦਲ ਹੋਏ ਪਏ ਸੀ ਔਰ ਬਾਰਿਸ਼ ਵੀ ਜਿਹੜੀ ਆ ਗਈ ਸੀ। ਔਰ ਇੱਥੇ ਜੀ ਮੈਂ ਬ੍ਰੇਕਫਾਸਟ ਤਿਆਰ ਕਰ ਰਹੀ ਸੀ। ਹੁਣ ਇੱਥੇ ਹੁਣ ਨਾ ਮੈਂ ਸਾਰੇ ਹੀ ਬਣਾ ਲੈਂਦੀ ਹੁੰਦੀ ਹਾਂ ਰੋਟੀ, ਕਿਉਂਕਿ ਅਸੀਂ ਵੀ ਸਾਰੇ ਜਿਹੜੇ ਜਲਦੀ ਹੀ ਬ੍ਰੇਕਫਾਸਟ ਕਰ ਲੈਂਦੇ ਹੁੰਦੇ ਹਾਂ, ਕਿਉਂਕਿ ਜਲਦੀ ਉੱਠਦੇ ਹਾਂ ਫਿਰ ਜ਼ਿਆਦਾ ਭੁੱਖ ਜਿਹੜੀ ਲੱਗਦੀ ਆ। ਔਰ ਇੱਥੇ ਨਿਮਰ ਦੇ ਪਾਪਾ ਹਾਲੇ ਇੱਥੇ ਹੀ ਸੀਗੇ, ਉਹਨਾਂ ਵਾਸਤੇ ਪਹਿਲਾਂ ਮੈਂ ਤਿਆਰ ਕਰ ਰਹੀ ਸੀ। ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਆਪਦੀਆਂ ਵੀ ਜਿਹੜੀਆਂ ਲਾਹ ਲਈਆਂ ਸੀਗੀਆਂ ਔਰ ਖਾ ਕੇ ਜਿਹੜਾ ਮੈਨੂੰ ਐਂ ਸੀ ਨਾ ਜਿਹੜੀ ਰਸੋਈ ਜਿਹੜੀ ਸਾਫ਼ ਕਰ ਦਾਂਗੇ, ਹੈ ਨਾ, ਕਿਉਂਕਿ ਫਿਰ ਜੇ ਜਲਦੀ ਕੰਮ ਨਿਬੜ ਜੇ ਨਾ, ਖਾਸ ਕਰਕੇ ਜ਼ਿਆਦਾ ਕੰਮ ਜਿਹੜਾ ਰਸੋਈ ਦਾ ਹੀ ਹੁੰਦਾ ਆ, ਫਿਰ ਮੈਨੂੰ ਐਂ ਹੁੰਦਾ ਕਿ ਨਾਲ ਦੀ ਨਾਲ ਜਿਹੜਾ ਰੋਟੀ ਦਾ ਕੰਮ ਆ ਉਹ ਵੀ ਮੈਂ ਨਿਬੇੜ ਹੀ ਦਿੰਦੀ ਹਾਂ, ਚਾਹੇ ਖਾ ਬਾਅਦ 'ਚ ਲਈਏ। ਜਦੋਂ ਮੈਂ ਨਿਮਰ ਦੇ ਪਾਪਾ ਦੀ ਬਣਾਉਂਦੀ ਹੁੰਦੀ ਹਾਂ, ਨਾਲ ਦੀ ਨਾਲ ਹੀ ਹੁਣ ਮੈਂ ਜਿਹੜਾ ਆਪਣੀਆਂ ਵੀ ਜਿਹੜੀਆਂ ਬਣਾ ਲੈਂਦੀ ਹੁੰਦੀ ਹਾਂ, ਜਿਹੜੀਆਂ ਅਸੀਂ ਖਾਣੀਆਂ ਹੁੰਦੀਆਂ ਨੇ। ਔਰ ਨਾ ਤੁਹਾਨੂੰ ਪਤਾ ਹੀ ਹੈ ਕਿ ਸਕੂਲਾਂ 'ਚ ਜਿੱਦਾਂ ਕਿ ਛੁੱਟੀਆਂ ਹੋਈਆਂ ਪਈਆਂ ਔਰ ਨਿਮਰਤ ਤਾਂ ਸਕੂਲ ਦੀਆਂ ਜਿਹੜੀਆਂ ਛੁੱਟੀਆਂ ਨੇ, ਔਰ ਜਿੱਦਾਂ ਕਿ ਦੇਸ਼ ਦੇ ਵਿੱਚ ਚੱਲ ਰਿਹਾ ਹੁਣ ਜਿਹੜਾ ਲੜਾਈ ਦਾ, ਜੰਗ ਦਾ ਜਿਹੜਾ ਰੌਲਾ ਪਿਆ ਹੋਇਆ ਨਾ, ਉਹਦੇ ਕਰਕੇ ਸਾਰੇ ਹੀ ਸਕੂਲ ਜਿਹੜੇ ਬੰਦ ਕੀਤੇ ਹੋਏ ਆ ਔਰ ਸਾਰੇ ਬੱਚੇ ਹੀ ਘਰ ਸੀਗੇ। ਬਸ ਬੱਚੇ ਹੁਣ ਇੱਧਰ ਉੱਧਰ ਖੇਡਦੇ ਰਹੇ ਆ। ਬਹੁਤ ਨੁਕਸਾਨ ਹੋ ਰਿਹਾ ਬੱਚਿਆਂ ਦਾ ਨਹੀਂ, ਸਾਰਿਆਂ ਕੰਮ ਕਾਜੀ ਜਿਹੜੇ ਕੰਮ ਕਰਦੇ ਨੇ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ, ਕਿਉਂਕਿ ਦੇਖੋ ਘਰ ਬੈਠ ਕੇ ਸਰਨਾ ਨਹੀਂ ਹੈਗਾ। ਜਿਨ੍ਹਾਂ ਦੇ ਆਪ ਇੱਕ ਬੰਦਾ ਜਿਹੜਾ ਕਮਾਉਣ ਵਾਲਾ ਹੁੰਦਾ ਵਾ, ਹੈ ਨਾ, ਅਗਰ ਉਹ ਬਾਹਰ ਨਾ ਜਾਊਗਾ ਫਿਰ ਘਰ ਦੇ ਕੀ ਖਾਣਗੇ, ਹੈ ਨਾ? ਮਤਲਬ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਦੁੱਖ ਦੀ ਗੱਲ ਆ। ਆਪਾਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਸਭ ਕੁਛ ਸਹੀ ਹੋ ਜਾਵੇ, ਇਹਦੇ ਵਿੱਚ ਹੀ ਸਾਰਿਆਂ ਦਾ ਭਲਾ ਆ। ਬਾਕੀ ਦੇਖੋ ਜੋ ਕੁਛ ਹੋਊਗਾ ਸਾਰਿਆਂ ਦੇ ਨਾਲ ਹੀ ਆ, ਹੈ ਨਾ।
ਔਰ ਨਾ ਹੁਣ ਤਾਂ ਨਿਮਰ ਦੇ ਪਾਪਾ ਵੀ ਜਿਹੜੇ ਜਲਦੀ ਆ ਜਾਂਦੇ ਆ, ਕਿਉਂਕਿ ਨਾ ਬਾਜ਼ਾਰ ਵਿੱਚ ਵੀ ਹੁਣ ਸਾਢੇ ਕੁ ਸੱਤ ਜਾਂ ਅੱਠ ਵਜੇ ਤੱਕ, ਅੱਠ ਵਜੇ ਹੱਦ ਆ, ਬਾਜ਼ਾਰ ਸਾਰੇ ਹੀ ਬੰਦ ਕਰ ਦਿੰਦੇ ਔਰ ਜਿਹੜੀਆਂ ਲਾਈਟਾਂ ਉਹ ਵੀ ਔਫ ਕਰ ਦਿੰਦੇ ਆ। ਅਤੇ ਸਾਰੇ ਕਿਤੇ ਹੁਣ ਇੱਦਾਂ ਦਾ ਹੀ ਹੋਇਆ ਪਿਆ, ਚਾਹੇ ਕੋਈ ਵੀ ਸ਼ਹਿਰ ਲਗਾ ਲਓ, ਸਾਰੇ ਕਿਤੇ ਬਹੁਤ ਜ਼ਿਆਦਾ ਜਿਹੜੀਆਂ ਪਾਬੰਦੀਆਂ ਲੱਗੀਆਂ ਹੋਈਆਂ ਆ ਲਾਈਟ ਨੂੰ ਲੈ ਕੇ। ਅਤੇ ਆਪਾਂ ਨੂੰ ਆਹ ਚੀਜ਼ਾਂ ਫੋਲੋ ਵੀ ਕਰਨੀਆਂ ਚਾਹੀਦੀਆਂ ਜਿੱਦਾਂ ਸਰਕਾਰ ਸਾਨੂੰ ਕਹਿੰਦੀ ਆ, ਹੈ ਨਾ, ਕਿ ਸਰਕਾਰ ਦਾ ਕਹਿਣਾ ਮੰਨਾਂਗੇ ਤਾਂ ਹੀ ਆਪਾਂ ਸੁਰੱਖਿਅਤ ਰਹਿ ਸਕਦੇ ਹਾਂ, ਕਿਉਂਕਿ ਉਹ ਆਪਣੇ ਭਲੇ ਵਾਸਤੇ ਕਹਿੰਦੇ ਆ ਜੋ ਵੀ ਕਹਿੰਦੇ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਦੀਆਂ ਜਿਹੜੀਆਂ ਇੰਸਟਰਕਸ਼ਨਸ ਹੁੰਦੀਆਂ ਨੇ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਆ। ਅਤੇ ਲਓ ਜੀ, ਇੱਥੇ ਰਸੋਈ ਦੀ ਸਾਫ਼ ਸਫਾਈ ਮੈਂ ਕਰ ਚੁੱਕੀ ਸੀਗੀ। ਔਰ ਨਾ ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਆ ਭੈਣਾਂ ਵੀਰ, ਹੈ ਨਾ, ਉਹਨਾਂ ਅੱਗੇ ਰਿਕਵੈਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜੇ ਪਹਿਲੀ ਵਾਰੀ ਮੇਰੀ ਵੀਡੀਓ ਦੇਖ ਰਹੇ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਅਤੇ ਲਓ ਜੀ, ਇੱਥੇ ਔਰ ਨਾ ਅੱਜ ਕੱਲ੍ਹ ਜਿਹੜੀਆਂ ਅਫਵਾਹਾਂ ਫੈਲੀਆਂ ਹੋਈਆਂ ਇਸ ਚੀਜ਼ ਨੂੰ ਲੈ ਕੇ, ਬਹੁਤ ਸਾਰੀਆਂ ਮੀਡੀਆ ਨਾ ਬਹੁਤ ਸਾਰੀਆਂ ਗੱਲਾਂ ਨੂੰ ਉਛਾਲਦਾ ਆ, ਜੋ ਕਿ ਸੱਚ ਵੀ ਨਹੀਂ ਹੁੰਦਾ, ਹੈ ਨਾ। ਆਪਾਂ ਨੂੰ ਜਿਹੜੇ ਆਪਣੇ ਸ਼ਹਿਰ ਦੇ ਜਿਹੜੇ ਹੁੰਦੇ ਨੇ ਡਿਪਟੀ ਕਮਿਸ਼ਨਰ, ਹੈ ਨਾ, ਉਹਨਾਂ ਦੀਆਂ ਵੀਡੀਓ ਸਾਰਿਆਂ ਤੱਕ ਪਹੁੰਚ ਹੀ ਜਾਂਦੀ ਹੈ, ਬਸ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਬਾਕੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਇੱਥੇ ਡਿੱਗ ਗਿਆ, ਇੱਥੇ ਮਿਸਾਈਲ ਡਿੱਗ ਗਈ, ਇੱਦਾਂ ਦਾ ਕੁਛ ਨਹੀਂ ਹੈਗਾ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਸਰਕਾਰ ਬਹੁਤ, ਭਾਰਤ ਸਰਕਾਰ ਜਿਹੜੀ ਬਹੁਤ ਤਗੜੀਆਂ ਚੀਜ਼ਾਂ ਬਣਾ ਬੈਠੀ ਹੈ, ਬਹੁਤ ਤਗੜੀਆਂ ਜਿਹੜੀਆਂ ਮਿਸਾਈਲਾਂ ਤਿਆਰ ਕੀਤੀਆਂ ਨੇ, ਜੋ ਸਾਡੇ ਤੱਕ ਜਿਹੜੀਆਂ ਪਹੁੰਚਦੀਆਂ ਵੀ ਨਹੀਂ ਹੈਗੀਆਂ, ਹੈ ਨਾ। ਬਾਕੀ ਜਿਹੜੇ ਵੀ ਪਾਕਿਸਤਾਨ ਵੱਲੋਂ ਛੱਡੀਆਂ ਜਾਂਦੀਆਂ ਨੇ ਮਿਸਾਈਲਾਂ ਵਗੈਰਾ, ਉਹ ਉਹਨਾਂ ਨੂੰ ਅਸਮਾਨ ਦੇ ਵਿੱਚ ਹੀ ਖਤਮ ਕਰ ਦਿੰਦੇ ਆ। ਇਸ ਕਰਕੇ ਆਪਾਂ ਨੂੰ ਕੋਈ ਇਹੋ ਜਿਹਾ ਖਤਰਾ ਨਹੀਂ, ਘਬਰਾਉਣ ਦੀ ਲੋੜ ਨਹੀਂ ਹੈਗੀ। ਇਸ ਟਾਈਮ ਤਾਂ ਆਪਾਂ ਨੂੰ ਸਾਰਿਆਂ ਨੂੰ ਹੌਸਲਾ ਰੱਖਣਾ ਚਾਹੀਦਾ ਆ। ਉਹ ਜਿਹੜੇ ਬਾਕੀ ਦੇ ਨੇ ਉਹਨਾਂ ਨੂੰ ਵੀ ਹੌਸਲਾ ਦੇਣਾ ਚਾਹੀਦਾ, ਕਿਸੇ ਨੂੰ ਵੀ ਡਰਾਉਣਾ ਨਹੀਂ ਚਾਹੀਦਾ ਹੈਗਾ। ਤਾਂ ਕਰਕੇ ਇਹ ਜਿਹੜੀਆਂ ਵਾਧੂ ਦੀਆਂ ਅਫਵਾਹਾਂ ਨੇ ਨਾ, ਇਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਔਰ ਇਹਨਾਂ ਨੂੰ ਇਗਨੋਰ ਕਰੋ ਔਰ ਬਾਕੀਆਂ ਤੱਕ ਵੀ ਇਹ ਸੰਦੇਸ਼ ਪਹੁੰਚਾਉਣਾ ਚਾਹੀਦਾ ਕਿ ਇੱਦਾਂ ਦਾ ਕੁਛ ਨਹੀਂ ਹੈਗਾ, ਅਫਵਾਹਾਂ ਨਾ ਫੈਲਾਓ। ਕਿਉਂਕਿ ਦੇਖੋ ਬੱਚੇ ਬੱਚੇ ਡਰੇ ਪਏ ਆ। ਸਾ ਮੈਂ ਆਪਣੇ ਬੱਚਿਆਂ ਦੀ ਗੱਲ ਕਰਾਂ ਤਾਂ ਬੱਚੇ ਵੀ ਨਾ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹੋਏ ਪਏ ਆ, ਮਤਲਬ ਬਾਹਰ ਵੀ ਨਹੀਂ ਨਿਕਲਦੇ ਹੈਗੇ, ਇੰਨਾ ਡਰ ਉਹਨਾਂ ਦੇ ਮਨ ਵਿੱਚ ਹੋਇਆ ਪਿਆ ਆ। ਇਹਦੇ ਵਿੱਚ ਕਿੰਨਾ ਜ਼ਿਆਦਾ ਨੁਕਸਾਨ ਆ ਜਦੋਂ ਅਸੀਂ ਅਫਵਾਹਾਂ ਫੈਲਾਉਂਦੇ ਹਾਂ, ਹੈ ਨਾ, ਆਪਣੇ ਬੱਚਿਆਂ ਨੂੰ ਬਹੁਤ ਸਾਰਾ ਨੁਕਸਾਨ ਹੁੰਦਾ, ਮਤਲਬ ਉਹਨਾਂ ਦੇ ਦਿਮਾਗ 'ਤੇ ਜਿਹੜਾ ਬਰਡਨ ਪੈਂਦਾ ਹੈ ਨਾ, ਸੋਚਣ ਲਈ ਮਜਬੂਰ ਹੋ ਜਾਂਦੇ ਵੀ ਇਹੋ ਜਿਹਾ ਕੁਛ ਹੋ ਰਿਹਾ ਗਾ। ਇਸ ਕਰਕੇ ਖਾਸ ਕਰਕੇ ਬੱਚਿਆਂ ਅੱਗੇ ਤਾਂ ਇਹੋ ਜਿਹੀਆਂ ਗੱਲਾਂ ਬਿਲਕੁਲ ਵੀ ਨਾ ਕਰੋ। ਮੈਂ ਨਿਮਰਤ ਦੇ ਅੱਗੇ ਇਹੋ ਜਿਹੀਆਂ ਗੱਲਾਂ ਬਿਲਕੁਲ ਨਹੀਂ ਕਰਦੀ ਹੈਗੀ, ਕਿਉਂਕਿ ਮੈਨੂੰ ਖੁਦ ਡਰ ਲੱਗਦਾ ਕਿ ਉਹ ਕਿੰਨਾ ਜ਼ਿਆਦਾ ਬਰਡਨ ਪਾ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਹੈ ਨਾ। ਅਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖੋ, ਸੰਭਾਲੋ ਬੱਚਿਆਂ ਨੂੰ, ਖੁਦ ਸੰਭਾਲ ਕੇ ਰਹੋ, ਕਿਉਂਕਿ ਅਗਰ ਸਾਰੇ ਇੱਕ ਦੂਸਰੇ ਦਾ ਸਾਥ ਦੇਵਾਂਗੇ ਫਿਰ ਹੀ ਜਿਹੜੀ ਆਹ ਪ੍ਰੋਬਲਮ ਆ ਜਿਹੜੀ ਉਹਦਾ ਹੱਲ ਹੋ ਸਕਦਾ ਆ।
ਤੇ ਲੋ ਜੀ, ਇੱਥੇ ਆਪਣਾ ਸਾਰੇ ਰੂਮ ਦੇ ਵਿੱਚ ਪੋਚਾ ਲੱਗ ਚੁੱਕਿਆ ਔਰ ਨਾ ਝਾੜੂ ਮੈਂ ਸਵੇਰੇ ਹੀ ਲਗਾ ਲਈ ਸੀ ਔਰ ਨਾ ਹੁਣ ਇੰਨੀ ਮਿੱਟੀ ਹੁੰਦੀ ਨਹੀਂ ਹੈਗੀ, ਇਸ ਕਰਕੇ ਇਹ ਸਾਫ਼ ਹੀ ਰਹਿੰਦਾ ਹੈ, ਤਾਂ ਕਰਕੇ ਇੰਨਾ ਟਾਈਮ ਲੱਗਦਾ ਨਹੀਂ ਹੈਗਾ ਸਾਫ਼ ਸਫਾਈ ਕਰਨ 'ਚ, ਕਿਉਂਕਿ ਜਦੋਂ ਅਸੀਂ ਰੈਗੂਲਰ ਚੰਗੀ ਤਰ੍ਹਾਂ ਸਫਾਈ ਕਰਦੇ ਹਾਂ ਨਾ, ਫਿਰ ਆਪਣਾ ਕੰਮ ਜਿਹੜਾ ਵੱਧਦਾ ਨਹੀਂ ਹੈਗਾ। ਹੁਣ ਕਿੰਨੇ ਦਿਨ ਹੋ ਗਏ ਮੇਰਾ ਨਾ ਬਸ ਕੰਮ ਜਿਹੜਾ ਜਲਦੀ ਨਿਬੜ ਜਾਂਦਾ ਹੈ। ਪਹਿਲਾਂ ਤਾਂ ਸਕੂਲ ਕਰਕੇ ਜਲਦੀ ਨਿਬੜ ਜਾਂਦਾ ਸੀ ਅਤੇ ਹੁਣ ਜਿੱਦਾਂ ਕਿ ਅਸੀਂ ਰੋਜ਼ ਸਾਫ਼ ਰੱਖਦੇ ਹਾਂ ਨਾ, ਉਹਦੇ ਕਰਕੇ ਵੀ, ਕਿਉਂਕਿ ਸ਼ਾਮ ਨੂੰ ਵੀ ਇੱਕ ਵਾਰੀ ਮੈਂ ਝਾੜੂ ਲਗਾ ਹੀ ਦਿੰਦੀ ਹੁੰਦੀ ਹਾਂ, ਇਸ ਕਰਕੇ ਇੰਨੀ ਮਿੱਟੀ ਆਉਂਦੀ ਨਹੀਂ ਹੈਗੀ। ਔਰ ਬਾਹਰ ਤਾਂ ਦੇਖੋ ਸਾਫ਼ ਕੀਤਾ ਹੋਇਆ, ਪਹਿਲਾਂ ਮੈਂ ਮਿੱਟੀ ਵਗੈਰਾ ਫੇਰੀ ਸੀਗੀ ਨਾ, ਉਹਦੇ ਕਰਕੇ ਜਿਹੜਾ ਸਾਫ਼ ਹੋ ਗਿਆ ਸੀਗਾ, ਇਸ ਕਰਕੇ ਮਿੱਟੀ ਅੰਦਰ ਆਉਂਦੀ ਨਹੀਂ ਹੈਗੀ। ਔਰ ਹੁਣ ਬਰਸਾਤ ਕਰਕੇ ਥੋੜ੍ਹਾ ਜਿਹਾ ਮੌਸਮ ਉਹ ਹੋਇਆ ਪਿਆ ਔਰ ਮਿੱਟੀ ਨਾ ਅੰਦਰ ਜਿਹੜੀ ਨੀਚੇ ਜਿਹੜੀ ਜੰਮ ਗਈ ਆ, ਇਸ ਕਰਕੇ ਪੈਰਾਂ ਨਾਲ ਉਹ ਆਉਂਦੀ ਨਹੀਂ ਹੈਗੀ। ਪਹਿਲਾਂ ਨਾ ਇੱਥੇ ਰੇਤਲੀ ਮਿੱਟੀ ਸੀਗੀ ਬਾਹਰ, ਇਸ ਕਰਕੇ ਉਹ ਪੈਰਾਂ ਨਾਲ ਆਉਂਦੀ ਹੁੰਦੀ ਸੀ, ਬਟ ਹੁਣ ਨਾ ਮਿੱਟੀ ਫੇਰ ਫੇਰ ਕੇ ਉਹ ਚੀਜ਼ ਜੰਮ ਗਈ ਆ, ਇਸ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ ਪਿਆ ਆ ਮਿੱਟੀ ਤੋਂ। ਤੇ ਲਓ ਜੀ, ਆਪਣਾ ਪੋਚਾ ਇੱਥੇ ਕੰਪਲੀਟ ਹੋ ਗਿਆ। ਔਰ ਮੈਂ ਨਾ ਇੱਥੇ ਮੈਂ ਬੈਠ ਕੇ ਲਗਾ ਰਹੀ ਸੀ, ਕਿਉਂਕਿ ਨਾ ਚੰਗੀ ਤਰ੍ਹਾਂ ਡਰੈਸਿੰਗ ਥੋੜ੍ਹਾ ਜਿਹਾ ਛੋਟਾ ਹੈ, ਇਸ ਕਰਕੇ ਨਾ ਸਟੈਂਡਿੰਗ ਪੋਚਾ ਲੱਗਦਾ ਨਹੀਂ ਹੈਗਾ, ਇਸ ਕਰਕੇ ਮੈਂ ਉੱਥੇ ਬੈਠ ਕੇ ਲਗਾਉਂਦੀ ਹੁੰਦੀ ਹਾਂ ਵੀ ਚਲੋ ਚੰਗੀ ਤਰ੍ਹਾਂ ਜਿਹੜਾ ਲੱਗ ਜਾਵੇ। ਹੋਲ ਦੇ ਵਿੱਚ ਜਾਂ ਰੂਮ ਵਿੱਚ ਜੇ ਲਾਉਣਾ ਹੋਵੇ, ਫਿਰ ਮੈਂ ਥੋੜ੍ਹਾ ਜਿਹਾ ਸਟੈਂਡਿੰਗ ਵਾਈਪਰ ਦੇ ਉੱਪਰ ਕੱਪੜਾ ਲਪੇਟ ਕੇ ਨਾ ਫਿਰ ਜਿਹੜਾ ਲਾ ਦਿੰਦੀ ਹੁੰਦੀ ਹਾਂ, ਔਰ ਲਾਉਣ ਵਿੱਚ ਜਿਹੜੀ ਆਸਾਨੀ ਹੁੰਦੀ ਆ। ਲੋ ਜੀ, ਇੱਥੇ ਹੋ ਗਿਆ ਸੀ ਦੁਪਹਿਰ ਦੇ ਦੋ ਵਜੇ ਦਾ ਟਾਈਮ ਔਰ ਨਾ ਨਿਮਰ ਦੇ ਪਾਪਾ ਦਾ ਫੋਨ ਆਇਆ ਸੀ ਕਿ ਤੁਸੀਂ ਮੇਰੇ ਵਾਸਤੇ ਰੋਟੀ ਬਣਾ ਦਿਓ ਅਤੇ ਮੈਂ ਨਾ ਖਾ ਕੇ ਜਲਦੀ ਹੀ ਜਾਣਾ ਆ। ਪਤਾ ਕੀ, ਉਹਨਾਂ ਦੀ ਨਾ ਦੁਕਾਨ ਦੇ ਜਿਹੜੀ ਛੱਤ ਹੈ ਨਾ, ਉਹ ਖਰਾਬ ਹੋਈ ਪਈ ਸੀ ਅਤੇ ਉਹਦਾ ਪੈ ਰਿਹਾ ਸੀ ਲੈਂਟਰ। ਕਾਫੀ ਟਾਈਮ ਤੋਂ ਸੋਚ ਰਹੇ ਸੀ ਕਿ ਇਹਦਾ ਲੈਂਟਰ ਜਿਹੜਾ ਢਾਹ ਕੇ ਨਾ ਇਹਨੂੰ ਫਿਰ ਤੋਂ ਜਿਹੜੀ ਦੁਬਾਰਾ ਤੋਂ ਜਿਹੜੀ ਇਹਦੀ ਛੱਤ ਪਾਉਂਦੇ ਹਾਂ, ਕਿਉਂਕਿ ਨਾ ਦੋ ਤਿੰਨ ਵਾਰੀ ਉਹਦੀ ਛੱਤ ਜਿਹੜੀ ਗਿਰ ਗਈ ਆ, ਇਸ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀ ਦੁਕਾਨ ਦੇ ਵਿੱਚ। ਅਤੇ ਹੁਣ ਨਾ ਬਸ ਕਦੋਂ ਦਾ ਸੋਚ ਰਹੇ ਸੀ, ਇਸ ਕਰਕੇ ਹੁਣ ਜਿਹੜਾ ਇਹ ਕੰਮ ਜਿਹੜਾ ਸ਼ੁਰੂ ਕਰ ਹੀ ਦਿੱਤਾ ਛੱਤ ਦਾ। ਅਤੇ ਹੁਣ ਨਾ ਕੱਲ੍ਹ ਪਰਸੋਂ ਜਿਹੜਾ ਲੈਂਟਰ ਪੈ ਕੇ ਹਟਿਆ ਆ ਅਤੇ ਹੁਣ ਮਿਸਤਰੀ ਲੱਗੇ ਹੋਏ ਸੀ, ਇਸ ਕਰਕੇ ਜਦੋਂ ਉਹਨਾਂ ਨੂੰ ਟਾਈਮ ਮਿਲਦਾ ਨਾ ਵਿੱਚੋਂ, ਫਿਰ ਉਹ ਜਲਦੀ ਆ ਜਾਂਦੇ ਆ। ਉਹਨਾਂ ਨੂੰ ਐਂ ਹੁੰਦਾ ਵੀ ਮੈਂ ਖਾਣਾ ਖਾ ਕੇ ਨਾ ਜਿਹੜਾ ਜਲਦੀ ਚਲਾ ਜਾਵਾਂ, ਤਾਂ ਕਿ ਆਪਣਾ ਜਿਹੜਾ ਨਾਲ ਜਿਹੜਾ ਜਿਹੜਾ ਕੰਮ ਚੱਲ ਰਿਹਾ ਹੈ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਆ ਇੱਥੇ। ਲੋ ਜੀ, ਆਪਣੀ ਟੈਂਕੀ ਵੀ ਭਰ ਚੁੱਕੀ ਹੈ।
ਲੋ ਜੀ, ਪਾਣੀ ਜਿਹੜਾ ਮੋਟਰ ਛੱਡੀ ਹੋਈ ਸੀ, ਪਾਣੀ ਵੀ ਆਪਣਾ ਭਰ ਚੁੱਕਿਆ ਅਤੇ ਮੈਂ ਰੱਖੀ ਹੋਈ ਹੈ ਦਾਲ, ਅਤੇ ਮੈਂ ਕਿਹਾ ਅੱਜ ਜਲਦੀ ਹੀ ਜਿਹੜੀ ਦਾਲ ਬਣਾ ਕੇ ਰੱਖ ਦੂੰਗੀ ਅਤੇ ਮੋਟਰ ਵੀ ਆਪਣੀ ਭਰ ਕੇ ਉਹਨੂੰ ਬੰਦ ਕਰਕੇ ਆਉਂਦੀ ਹਾਂ। ਅਤੇ ਟਾਈਮ ਆਪਣਾ ਪੰਜ ਵਜੇ ਦਾ ਹੋ ਗਿਆ, ਸ਼ਾਮ ਪੰਜ ਵਜੇ। ਅਤੇ ਅੱਜ ਇਸ ਪਤੀਲੇ ਦੇ ਵਿੱਚ ਹੀ ਮੈਂ ਦਾਲ ਰੱਖਤੀ ਸੀ, ਕਿਉਂਕਿ ਨਾ ਦਾਲ ਉਹ ਜਿਹੜੇ ਵਿੱਚ ਮੈਂ ਬਣਾਉਂਦੀ ਹੁੰਦੀ ਸੀਗੀ, ਉਹਦੇ 'ਚੋਂ ਦਾਲ ਬਾਹਰ ਨਿਕਲਦੀ ਸੀ। ਉਹ ਹੈਗਾ ਛੋਟਾ ਫਰਾਈ ਪੈਨ ਅਤੇ ਇਹ ਹੈਗਾ ਥੋੜ੍ਹਾ ਜਿਹਾ ਵੱਡਾ, ਇਸ ਕਰਕੇ ਮੈਂ ਇਹਦੇ ਵਿੱਚ ਹੀ ਰੱਖ ਦਿੱਤੀ। ਵੈਸੇ ਇਹਦੇ ਵਿੱਚ ਦੁੱਧ ਵਗੈਰਾ ਗਰਮ ਕਰਦੀ ਹੁੰਦੀ ਹਾਂ ਮੈਂ, ਅਤੇ ਇੰਡਕਸ਼ਨ ਵਾਲਾ ਭਾਂਡਾ ਫਿਰ ਇਹੀ ਸੀ ਵੱਡਾ, ਇਸ ਕਰਕੇ ਮੈਂ ਇਹਦੇ ਉੱਤੇ ਰੱਖ ਦਿੱਤਾ ਆ। ਅਤੇ ਜਿੰਨਾ ਚਿਰ ਦਾਲ ਉਬਲਦੀ ਹੈ, ਮੈਂ ਪੀ ਲੈਂਦੀ ਹਾਂ ਚਾਹ, ਕਿ ਚਾਹ ਬਣਾ ਕੇ ਰੱਖੀ ਹੋਈ ਸੀਗੀ। ਲੋ ਜੀ, ਇੱਥੇ ਪੀ ਰਹੀ ਹਾਂ ਮੈਂ ਸ਼ਾਮ ਦੀ ਚਾਹ। ਔਰ ਪਹਿਲਾਂ ਤਾਂ ਜਦੋਂ ਨਿਮਰ ਦੇ ਪਾਪਾ ਆਏ ਸੀ, ਉਹਨਾਂ ਵਾਸਤੇ ਥੋੜ੍ਹੀ ਜਿਹੀ ਚਾਹ ਬਣਾਤੀ ਸੀ, ਕਿਉਂਕਿ ਅਸੀਂ ਸਾਰੇ ਬਾਅਦ 'ਚ ਹੀ ਪੀਂਦੇ ਹੁੰਦੇ ਹਾਂ ਅਤੇ ਉਹਨਾਂ ਨੇ ਜਾਣਾ ਸੀਗਾ, ਇਸ ਕਰਕੇ ਉਹਨਾਂ ਵਾਸਤੇ ਥੋੜ੍ਹੀ ਜਿਹੀ ਬਣਾ ਦਿੱਤੀ ਸੀਗੀ। ਅਤੇ ਹੁਣ ਅਸੀਂ ਸਾਰਿਆਂ ਵਾਸਤੇ ਜਿਹੜੀ ਬਣਾਈ ਆ। ਅਤੇ ਹੁਣ ਮੈਂ ਦਾਲ ਰੱਖ ਕੇ ਹੁਣ ਚਾਹ ਪੀਣ ਲੱਗ ਗਈ ਸੀਗੀ। ਚਾਹ ਪੀ ਕੇ ਨਾ ਅੱਜ ਮੈਂ ਥੋੜ੍ਹੇ ਜਿਹੇ ਜਿਹੜੇ ਕੱਪੜੇ ਸੀਗੇ ਉਹ ਧੋਊਂਗੀ, ਕਿਉਂਕਿ ਨਾ ਸਵੇਰੇ ਨਹੀਂ ਧੋਤੇ ਸੀਗੇ ਅਤੇ ਉਦੋਂ ਬਰਸਾਤ ਸੀਗੀ, ਫਿਰ ਮੈਂ ਕੈਂਸਲ ਹੀ ਕਰ ਗਈ ਸੀ। ਬਟ ਹੁਣ ਮੈਨੂੰ ਲੱਗਦਾ ਵੀ ਚਲੋ ਥੋੜ੍ਹਾ ਜਿਹਾ ਟਾਈਮ ਹੈਗਾ ਅਤੇ ਮੈਂ ਜਿਹੜੇ ਦੋ ਕੁ ਕੱਪੜੇ ਹੈਗੇ ਆ ਨਾ, ਇਹਨਾਂ ਨੂੰ ਵੀ ਲੱਗੇ ਹੱਥ ਜਿਹੜਾ ਧੋ ਹੀ ਦਿੰਦੀ ਹਾਂ। ਲੋ ਜੀ, ਇੱਥੇ ਮੇਰੇ ਥੋੜ੍ਹੇ ਜਿਹੇ ਕੱਪੜੇ ਸੀਗੇ ਜਿਨ੍ਹਾਂ ਨੂੰ ਮੈਂ ਧੋ ਲਿਆ ਸੀਗਾ। ਦੋ ਹੀ ਸੂਟ ਸੀਗੇ, ਇੱਕ ਮੇਰਾ ਸੀ, ਇੱਕ ਨਿਮਰ ਦੇ ਪਾਪਾ ਦਾ ਸੀਗਾ। ਮੈਂ ਸੋਚਿਆ ਵੀ ਟਾਈਮ ਮੇਰੇ ਕੋਲ ਹੈਗਾ, ਕਿਉਂਕਿ ਦਾਲ ਮੈਂ ਰੱਖੀ ਹੋਈ ਸੀਗੀ, ਜਿੰਨੇ ਚਿਰ ਦਾਲ ਬਣਦੀ ਆ ਉਨੇ ਚਿਰ ਮੇਰੇ ਕੋਲ ਜੇ ਟਾਈਮ ਹੈਗਾ, ਮੈਂ ਜਿਹੜੇ ਦੋ ਕੁ ਕੱਪੜੇ ਆ ਇਹਨਾਂ ਨੂੰ ਹੱਥ ਨਾਲ ਹੀ ਜਿਹੜੇ ਧੋ ਲੈਂਦੀ ਹਾਂ। ਅਤੇ ਇਹਨਾਂ ਨੂੰ ਮੈਂ ਮਸ਼ੀਨ ਦੇ ਵਿੱਚ ਨਹੀਂ ਨਿਚੋੜਿਆ ਸੀਗਾ, ਕਿਉਂਕਿ ਨਾ ਮੌਸਮ ਸਾਫ਼ ਹੀ ਸੀਗਾ, ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਧੁੱਪ ਹੈਗੀ ਆ ਥੋੜ੍ਹੀ ਥੋੜ੍ਹੀ ਅਤੇ ਮੈਨੂੰ ਲੱਗ ਰਿਹਾ ਹਵਾ ਵੀ ਚੱਲ ਰਹੀ ਹੈ, ਵੀ ਚਲੋ ਉਹਦੇ ਨਾਲ ਹੀ ਜਿਹੜੇ ਸੁੱਕ ਜਾਣਗੇ, ਉਸ ਤੋਂ ਬਾਅਦ ਜਿਹੜੇ ਰਾਤ ਨੂੰ ਅੰਦਰ ਪਾ ਦਾਂਗੇ, ਕਿਉਂਕਿ ਨਾ ਹੁਣ ਮੌਸਮ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਜਿਹੜਾ ਮੀਂਹ ਆ ਜਾਏ। ਇਸ ਕਰਕੇ ਕੱਪੜੇ ਹੁਣ ਮੈਂ ਬਾਹਰ ਨਹੀਂ ਰੱਖਦੀ ਹੈਗੀ। ਜੇ ਸ਼ਾਮ ਨੂੰ ਧੋਤੇ ਹੁੰਦੇ ਆ, ਫਿਰ ਉਹਨਾਂ ਨੂੰ ਅੰਦਰ ਜਿਹੜਾ ਰੱਖ ਲੈਂਦੀ ਹੁੰਦੀ ਆ। ਚਲੋ ਜੀ, ਕੱਪੜਿਆਂ ਦਾ ਕੰਮ ਵੀ ਆਪਣਾ ਨਿਬੜ ਗਿਆ। ਹੁਣ ਜਿਹੜੇ ਕੱਲ੍ਹ ਨੂੰ ਇੰਨੇ ਕੱਪੜੇ ਆਪਣੇ ਹੋਣੇ ਨਹੀਂ, ਕਿਉਂਕਿ ਜਿਹੜੇ ਆਪਾਂ ਉਤਾਰਾਂਗੇ ਉਹੀ ਹੋਣੇ ਆ, ਕਿਉਂਕਿ ਜ਼ਿਆਦਾ ਕੱਪੜੇ ਇਕੱਠੇ ਕਰਦੇ ਆ ਨਾ, ਫਿਰ ਜ਼ਿਆਦਾ ਜਿਹੜਾ ਕੰਮ ਵੱਧ ਜਾਂਦਾ ਆ, ਫਿਰ ਆਪਾਂ ਨੂੰ ਲਾਉਣੀ ਪੈਂਦੀ ਆ ਮਸ਼ੀਨ, ਹੈ ਨਾ, ਜਿਹਦੇ ਕਰਕੇ ਕਾਫੀ ਜ਼ਿਆਦਾ ਫਿਰ ਟਾਈਮ ਜਿਹੜਾ ਲੱਗ ਜਾਂਦਾ। ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਨਾਲ ਦੀ ਨਾਲ ਹੀ ਜਿਹੜੇ ਕੱਪੜੇ ਧੋ ਲਵਾਂ। ਲਓ ਜੀ, ਨਾਲ ਦੀ ਨਾਲ ਹੀ ਇੱਥੇ ਹੀ ਆਪਣੇ ਵਲੋਗ the we and ਕਰਦੇ ਹਾਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਅਤੇ ਕਿਉਂਕਿ ਐਡੀਟਿੰਗ ਵਗੈਰਾ ਵੀ ਜਿਹੜੀ ਕਰਨੀ ਆ, ਉਹਦੇ ਵਿੱਚ ਵੀ ਜਿਹੜਾ ਟਾਈਮ ਲੱਗ ਜਾਂਦਾ ਆ। ਔਰ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਤਾਂ ਪਿਆਰੇ ਪਿਆਰੇ ਜਿਹੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਮੈਂ ਹਰ ਵਾਰੀ ਹਰ ਵਲੋਗ 'ਚ ਕਹਿੰਦੀ ਹੁੰਦੀ ਹਾਂ ਕਿ ਤੁਹਾਡੇ ਕਮੈਂਟਾਂ ਕਰਕੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਅਗਲਾ ਵਲੋਗ ਬਣਾਉਣ ਵਾਸਤੇ। ਇਸ ਕਰਕੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਕਮੈਂਟ ਮੇਰੇ ਵਾਸਤੇ, ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਹੁਣ ਆਪਾਂ ਮਿਲਦੇ ਹਾਂ ਇੱਕ ਸੋਹਣੀ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ।